ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਉਹਨਾਂ ਦੇ ਬਚਨਾਂ ਦੀ ਸਾਂਝ ਪਾਵਾਂਗੇ। ਉਹ ਸਾਨੂੰ ਗ੍ਰਹਿਸਥ ਜੀਵਨ ਬਾਰੇ ਕੀ ਉਪਦੇਸ਼ ਦਿੰਦੇ ਹਨ, ਆਓ ਉਹਨਾਂ ਦੇ ਇਹ ਬਚਨ ਸੁਣ ਕੇ ਆਪਣੇ ਜੀਵਨ ਨੂੰ ਨਿਹਾਲ ਕਰੀਏ। ਬਾਬਾ ਜੀ ਇੱਕ ਦਿਨ ਸੰਗਤਾਂ ਨੂੰ ਆਪਣੇ ਜੀਵਨ ਗ੍ਰਹਿਸਥ ਬਾਰੇ ਬਚਨ ਕਰ ਰਹੇ ਸੀ। ਬਾਬਾ ਜੀ ਦੱਸ ਰਹੇ ਸੀ ਕਿ ਸਾਨੂੰ ਸਾਗ ਖਾਣ ਦਾ ਬੜਾ ਸ਼ੌਂਕ ਸੀ। ਇੱਕ ਵਾਰੀ ਸਾਡੀ ਰਾਣੀ ਨਾਲ ਝਗੜਾ ਹੋ ਗਿਆ। ਅਸੀਂ ਸਾਗ ਦੇ ਬੜੇ ਸ਼ੌਕੀਨ ਸੀ। ਸਾਡਾ ਕੜਾਹ ਸਾਗ ਹੁੰਦਾ ਸੀ ਤੇ ਰਾਣੀ ਦਾ ਕੜਾਹ ਗੁੜ ਵਾਲਾ। ਇੱਕ ਵਾਰ ਰਾਣੀ ਨੇ ਆਪਣਾ ਗੁੜ ਵਾਲਾ ਕੜਾਹ ਬਣਾ ਲਿਆ ਤੇ ਮੇਰਾ ਕੜਾਹ ਨਾ ਬਣਾਇਆ। ਅਸੀਂ ਰਾਣੀ ਨੂੰ ਕਿਹਾ ਕਿ ਤੂੰ ਆਪਣਾ ਕੜਾਹ ਬਣਾ ਲਿਆ ਤੇ ਸਾਡਾ ਕੜਾਹ ਕਿਉਂ ਨਹੀਂ ਬਣਾਇਆ? ਚੱਲ ਦੌੜ ਜਾ ਪੇਕੇ, ਚਲੀ ਜਾ। ਸੰਗਤ ਜੀ, ਉਹ ਰਾਣੀ ਵੀ ਬੜੀ ਸੰਤੋਖ ਵਾਲੀ ਸੀ। ਸਾਨੂੰ ਅੱਗੋਂ ਕੋਈ ਬਚਨ ਨਹੀਂ ਕੀਤਾ ਤੇ ਸਾਡੀ ਗੱਲ ਨੂੰ ਸੱਤ ਬਚਨ ਕਰਕੇ ਉਹ ਪੇਕੇ ਚਲੀ ਗਈ। ਜਦੋਂ ਉਹ ਪੇਕੇ ਘਰ ਪਹੁੰਚੀ ਤਾਂ ਉਸਦੀ ਮਾਤਾ ਨੇ ਪੁੱਛਿਆ ਕਿ ਪੁੱਤ, ਕੀ ਹੋਇਆ? ਤਾਂ ਰਾਣੀ ਰੋਂਦੀ ਹੋਈ ਕਹਿਣ ਲੱਗੀ ਕਿ ਮਾਤਾ ਜੀ, ਮੈਨੂੰ ਉਹਨਾਂ ਨੇ ਘਰੋਂ ਭਜਾ ਦਿੱਤਾ ਹੈ ਕਿ ਮੈਂ ਆਪਣਾ ਕੜਾਹ ਬਣਾ ਲਿਆ ਤੇ ਮੈਂ ਉਹਨਾਂ ਦਾ ਕੜਾਹ ਨਹੀਂ ਬਣਾਇਆ। ਮਾਤਾ ਜੀ ਵੀ ਬਹੁਤ ਸਿਆਣੇ ਸੀ ਤੇ ਉਹ ਰਾਣੀ ਨੂੰ ਕਹਿਣ ਲੱਗੇ ਕਿ ਪੁੱਤ, ਤੂੰ ਪੈਰ ਦੀ ਜੁੱਤੀ ਨਹੀਂ ਉਤਾਰਨੀ, ਪਾਣੀ ਵੀ ਤੈਨੂੰ ਪਿੰਡ ਦੀ ਜੂਹ ਕੱਢ ਕੇ ਪਿਆਵਾਂਗੀ, ਚੱਲ ਹੁਣੇ ਵਾਪਸ ਚੱਲ, ਤੈਨੂੰ ਤੇਰੇ ਘਰ ਛੱਡ ਕੇ ਆਵਾਂ। ਸਾਧ ਸੰਗਤ ਜੀ, ਉਸ ਵੇਲੇ ਮਾਤਾ ਜੀ ਨੇ ਰਾਣੀ ਨੂੰ ਇੱਕ ਪਲ ਵੀ ਘਰ ਨਾ ਰੱਖਿਆ। ਰਾਣੀ ਦੀ ਮਾਤਾ ਜੀ ਨੇ ਉਸ ਨੂੰ ਕਿੰਨੀ ਸੋਹਣੀ ਸਿੱਖਿਆ ਦਿੱਤੀ ਸੀ। ਉਸ ਵੇਲੇ ਰਾਣੀ ਦੀ ਮਾਤਾ ਰਾਣੀ ਨੂੰ ਲੈ ਕੇ ਵਾਪਸ ਆ ਗਈ। ਬਾਬਾ ਜੀ ਨੇ ਰਾਣੀ ਦੀ ਮਾਤਾ ਨੂੰ ਆਉਂਦਿਆਂ ਹੋਇਆਂ ਦੇਖਿਆ ਤੇ ਅੱਗੇ ਹੋ ਕੇ ਮੱਥਾ ਟੇਕਿਆ ਤੇ ਮਾਤਾ ਜੀ ਕਹਿੰਦੇ ਕਿ ਪੁੱਤ, ਕੀ ਗੱਲ ਹੋ ਗਈ? ਬਾਬਾ ਜੀ ਕਹਿੰਦੇ ਕਿ ਮਾਤਾ ਜੀ, ਰਾਣੀ ਦੀ ਕੋਈ ਗਲਤੀ ਨਹੀਂ, ਸਾਡੀ ਹੀ ਗਲਤੀ ਹੈ। ਰਾਣੀ ਕਹਿਣ ਲੱਗੀ, ਨਹੀਂ ਮਾਤਾ ਜੀ, ਇਹਨਾਂ ਦੀ ਕੋਈ ਗਲਤੀ ਨਹੀਂ, ਮੇਰੀ ਗਲਤੀ ਹੈ, ਮੈਂ ਇਹਨਾਂ ਲਈ ਸਾਗ ਨਹੀਂ ਬਣਾਇਆ। ਤੇ ਮਾਤਾ ਜੀ ਵੀ ਖੁਸ਼ ਹੋ ਗਏ ਤੇ ਸਾਡੀ ਸੁਲ੍ਹਾ ਕਰਾ ਦਿੱਤੀ। ਸੰਗਤ ਜੀ, ਫਿਰ ਬਾਬਾ ਜੀ ਬਚਨ ਕਰਦੇ ਸਨ ਕਿ ਇਸ ਤਰ੍ਹਾਂ ਸਿਆਣੇ ਮਾਂ-ਬਾਪ ਵੀ ਗੱਲ ਜਲਦੀ ਹੀ ਸੁਲਝਾ ਲੈਂਦੇ ਹਨ, ਗੱਲ ਨੂੰ ਵਧਾਉਂਦੇ ਚੜਾਉਂਦੇ ਨਹੀਂ।
ਸਹਿ ਸਿਆਣਪਾ ਇੱਕੋ ਮਤ, ਮੂਰਖਾ ਆਪੋ ਆਪਣੀ। ਸੰਗਤ ਜੀ, ਜੇ ਅਸੀਂ ਆਪਣੀ ਗਲਤੀ ਮੰਨ ਲਈਏ ਤੇ ਕੋਈ ਰੌਲਾ ਰਹਿੰਦਾ ਹੀ ਨਹੀਂ ਹੈ, ਕੋਈ ਝਗੜਾ ਹੀ ਨਹੀਂ ਰਹਿੰਦਾ। ਝਗੜਾ ਤਾਂ ਹਉਮੈ ਦਾ, ਹਉਮੈ ਨਹੀਂ ਤਾਂ ਝਗੜਾ ਵੀ ਨਹੀਂ। ਬਚਨ ਵੀ ਹੈ, ਹਉਮੈ ਝਗੜਾ ਪਾਇਨੋ, ਝਗੜੇ ਜਗ ਮੋਇਆ। ਗੁਰਮੁਖ ਝਗੜ ਚੁਕਾਨਿਓ, ਇੱਕੋ ਰਵ ਰਹਿਆ। ਬਾਬਾ ਜੀ ਕਹਿੰਦੇ ਹਨ, ਪੁੱਤ ਜਿੱਥੇ ਇਸਤਰੀ ਭਰਤਾ ਦੀ ਆਪਸ ਵਿੱਚ ਨਾ ਬਣ ਆਵੇ, ਉੱਥੇ ਹੋਰ ਕਿਸੇ ਨਰਕ ਦੀ ਲੋੜ ਹੀ ਨਹੀਂ ਹੈ, ਇਹੀ ਨਰਕ ਹੈ। ਜਿੱਥੇ ਇਸਤਰੀ ਭਰਤਾ ਦਾ ਜੋੜ ਨਹੀਂ, ਉੱਥੇ ਨਰਕ ਦੀ ਹੋਰ ਕੋਈ ਲੋੜ ਨਹੀਂ। ਏਕ ਨੇ ਕਹੀ ਦੂਜੇ ਨੇ ਮਾਨੀ, ਦੋਨੋਂ ਭਏ ਬ੍ਰਹਮ ਗਿਆਨੀ। ਸੰਗਤ ਜੀ, ਇਹੀ ਸਵਰਗ ਹੀ ਹੈ, ਕੋਈ ਹੋਰ ਸਵਰਗ ਦੀ ਲੋੜ ਨਹੀਂ, ਇਹੀ ਸਵਰਗ ਹੈ। ਜਿੱਥੇ ਸਤ ਬਚਨ ਹੈ, ਉਹ ਸਵਰਗਾਪੁਰੀ ਹੈ। ਜਿੱਥੇ ਤੂੰ ਤੂੰ ਮੈਂ ਮੈਂ ਹੈ, ਉਹ ਨਰਕ ਹੈ, ਉੱਥੇ ਕਲਯੁਗ ਹੈ। ਕਲਯੁਗ ਮੈਂ ਤੜੇ ਪੰਚ ਚੋਰ ਝਗੜਾਏ, ਕਾਮ ਕ੍ਰੋਧ ਲੋਭ ਮੈਂ ਅਭਿਮਾਨ ਵਧਾਏ। ਪੁੱਤ, ਕਸੂਰ ਤਾਂ ਦੋਨਾਂ ਦਾ ਹੀ ਹੈ, ਇੱਕ ਦਾ ਹੀ ਕਸੂਰ ਨਹੀਂ ਹੁੰਦਾ। ਉਹ ਗੱਲ ਵੱਖਰੀ ਹੈ ਕਿ ਖੱਬਾ ਹੱਥ ਥੋੜ੍ਹਾ ਕਮਜ਼ੋਰ ਹੁੰਦਾ ਹੈ ਤੇ ਸੱਜਾ ਜਿਹੜਾ ਤੇਜ਼ ਹੁੰਦਾ ਹੈ, ਪਰ ਕਸੂਰ ਤਾਂ ਦੋਨਾਂ ਦਾ ਹੀ ਹੁੰਦਾ ਹੈ, ਕਿਸੇ ਦਾ ਥੋੜ੍ਹਾ ਤੇ ਕਿਸੇ ਦਾ ਜ਼ਿਆਦਾ। ਸਾਡੇ ਬਾਬਾ ਜੀ ਹੋਰੀ ਪਿੰਡ ਦੇ ਚੌਧਰੀ ਸਨ। ਪਿੰਡ ਵਿੱਚ ਕੋਈ ਲੜਾਈ ਝਗੜਾ ਹੋ ਜਾਣਾ ਤਾਂ ਉਹਨਾਂ ਨੇ ਦੋਨਾਂ ਧਿਰਾਂ ਨੂੰ ਬਿਠਾ ਕੇ ਸੁਣ ਲੈਣਾ ਤੇ ਦੋਨਾਂ ਦਾ ਕਸੂਰ ਕੱਢ ਦੇਣਾ ਤੇ ਫਿਰ ਉਹਨਾਂ ਨੇ ਉਸ ਮਸਲੇ ਨੂੰ ਹੱਲ ਕਰ ਦੇਣਾ। ਦੋਨਾਂ ਧਿਰਾਂ ਨੇ ਕਹਿਣਾ ਕਿ ਸਾਡਾ ਨਹੀਂ ਕਸੂਰ, ਸਾਡਾ ਨਹੀਂ ਕਸੂਰ। ਪਰ ਸੰਗਤ ਜੀ, ਗੱਲ ਤਾਂ ਇੱਥੇ ਮੁੱਕਦੀ ਹੈ। ਫਿਰ ਤੁਹਾਡਾ ਨਹੀਂ ਕਸੂਰ ਤਾਂ ਫਿਰ ਕਸੂਰ ਕਿਸ ਦਾ ਹੋਇਆ? ਇਸ ਤਰ੍ਹਾਂ ਪੁੱਤ, ਜੇ ਅਸੀਂ ਆਪਣਾ ਆਪਣਾ ਕਸੂਰ ਮੰਨ ਲਈਏ ਤਾਂ ਗੱਲ ਲੜਾਈ ਝਗੜੇ ਤੱਕ ਨਹੀਂ ਪਹੁੰਚਦੀ ਹੀ ਨਹੀਂ। ਹੁੰਦਾ ਤਾਂ ਦੋਨਾਂ ਦਾ ਹੀ ਹੈ, ਕਿਸੇ ਦਾ ਥੋੜ੍ਹਾ ਤੇ ਕਿਸੇ ਦਾ ਜ਼ਿਆਦਾ। ਮੰਨ ਲਈਏ ਤਾਂ ਕੋਈ ਝਗੜਾ ਨਹੀਂ, ਨਾ ਮੰਨੀਏ ਤੇ ਮੂਰਖਾਂ ਦਾ ਝਗੜਾ। ਮੂਰਖ ਗਣਤ ਗਣਾਏ ਝਗੜਾ ਪਾਇਆ। ਸੋ ਐਸੇ ਪਿਆਰ ਭਰੇ ਕੌਤਕਾਂ ਦੇ ਵਿੱਚ ਬਾਬਾ ਜੀ ਦਾ ਗ੍ਰਹਿਸਥ ਜੀਵਨ ਬੀਤਦਾ ਰਿਹਾ।
ਸੰਗਤ ਜੀ, ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਖੀ ਸੁਣ ਕੇ ਸਮਝ ਆਈ ਹੀ ਗਈ ਹੋਵੇਗੀ ਕਿ ਗ੍ਰਹਿਸਥ ਜੀਵਨ ਦੇ ਵਿੱਚ ਕਿਸ ਤਰ੍ਹਾਂ ਰਹਿਣਾ ਹੈ। ਜੇਕਰ ਅਸੀਂ ਬਾਬਾ ਜੀ ਦੇ ਇਹੀ ਦੱਸੇ ਹੋਏ ਬਚਨ ਮੰਨ ਕੇ ਆਪਣੇ ਗ੍ਰਹਿਸਥ ਜੀਵਨ ਨੂੰ ਸੋਹਣੇ ਢੰਗ ਨਾਲ ਚਲਾਈਏ ਤਾਂ ਕਦੇ ਵੀ ਸਾਡੇ ਜੀਵਨ ਦੇ ਵਿੱਚ ਕੋਈ ਦੁੱਖ ਨਹੀਂ ਆਵੇਗਾ। ਸੋ ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।